ਸਾਰੀਆਂ ਗੱਡੀਆਂ ਦੇ ਵਿੱਚ ਕੋਈ ਵੀ ਦਿੱਕਤ ਆ ਜਾਂਦੀ ਆ ਬਾਈ ਜੀ, 5 ਜਾਂ 7 ਦਿਨ ਦੇ ਵਿੱਚ ਸਾਡੀ ਜ਼ਿੰਮੇਵਾਰੀ ਆ।
ਅੱਛਾ ਜੀ।
ਇਹ ਨਹੀਂ ਆਖਾਂਗੇ ਵੀ ਵੇਚ ਕੇ ਪੇਮੈਂਟ ਵਾਪਸ ਹੋਊ, ਅਸੀਂ ਵਾਪਸ ਕਰਾਂਗੇ ਅਗਰ ਕੋਈ ਸਾਡੀ ਦੱਸੀ ਹੋਈ ਚੀਜ਼ ਦੇ ਵਿੱਚ ਫਰਕ ਨਿਕਲ ਆਉਂਦਾ।
ਅੱਛਾ ਜੀ। ਠੀਕ ਹੈ ਜੀ।
ਔਰ ਮਾਣ ਤਾਣ ਸਾਰੀਆਂ ਗੱਡੀਆਂ 'ਚ ਹੋਊਗਾ ਜਿੰਨੇ ਰੇਟ ਦੱਸੇ ਨੇ।
ਠੀਕ ਹੈ।
ਜਿਮ ਵਾਲੇ ਮੁੰਡਿਆਂ ਦੇ ਪਸੰਦ ਹੈ ਜੀ ਇਹ।
ਅੱਛਾ ਜੀ।
ਜਿਹੜੇ ਤੜਕੇ ਹੱਥ ਨੇ ਮੱਥਾ ਮਾਰਦੇ ਨੇ ਲੋਹੇ ਨਾਲ, ਉਹ ਕਾਲੀ Scorpio ਨੂੰ ਵੀ ਪਸੰਦ ਕਰਦੇ ਨੇ।
ਹਾਂ ਹਾਂ ਜੀ, ਬਿਲਕੁਲ ਬਿਲਕੁਲ। ਵੈਸੇ ਵੀ ਪੰਜਾਬੀ ਤਾਂ ਕਾਲੀ Scorpio ਨੂੰ ਐ ਚਾਹ ਕੇ ਲੈਂਦੇ ਨੇ ਵੀ ਹਾਂ ਬਾਈ ਗੱਡੀ ਆ ਗਈ।
ਪਹਿਲੇ ਨਾਮ ਦੀ ਕਾਰ ਆ ਜੀ, ਏਜੰਸੀ ਰਿਕਾਰਡ 1,38,000 ਚੱਲੀ ਹੋਈ ਆ।
ਠੀਕ ਹੈ ਜੀ।
ਔਰ ਕੰਡੀਸ਼ਨ ਤੁਹਾਨੂੰ ਬਿਲਕੁਲ ਸਾਹਮਣੇ ਦਿਖ ਰਹੀ ਆ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਕਾਰ ਹੈ ਜੀ ਇਹ।
ਜਮਾ ਸਾਫ਼ ਪਈ ਆ। ਬਿਲਕੁਲ ਜੀ ਬਿਲਕੁਲ।
ਕਾਲਾ ਰੰਗ ਔਰ
ਜਿਵੇਂ ਮੈਂ ਕਿਹਾ ਵੀ ਪੰਜਾਬੀ ਚਾਹ ਕੇ ਲੈਂਦੇ ਨੇ ਬਾਈ, ਸੋਹਣੀ ਵੀ ਬਾਹਲੀ ਲੱਗਦੀ ਆ ਕਾਲੀ, ਤਾਂ ਲੈਂਦੇ ਨੇ ਪੰਜਾਬੀ।
ਲੱਗਦੀ ਆ ਬਾਈ, ਲੱਗਦੀ ਆ ਇਹ ਕਾਰ। ਅਗਲੀ ਗੱਡੀ ਬਲੈਕ ਜੀ, ਇਹ ਓਰੀਜਨਲ ਨੰਬਰ ਦੀ ਕਾਰ ਹੈ ਜੀ, ਸੰਗਰੂਰ ਦੀ, ਫਸਟ ਓਨਰ,
ਅੱਛਾ ਜੀ। 8001।
8001,
ਠੀਕ ਹੈ ਜੀ, ਬਲੈਕ ਕਲਰ, ਇਹ ਵੀ ਡਿਮਾਂਡੇਬਲ ਕਲਰ ਆ ਜੀ।
ਬਲੈਕ ਕਲਰ,
ਤੇ ਮਾਡਲ?
ਬਿਲਕੁਲ ਡਿਮਾਂਡੇਬਲ ਕਲਰ ਆ, ਪਸੰਦ ਆ ਪਰਿਵਾਰਾਂ ਦੀ, ਨਵੇਂ ਮੁੰਡਿਆਂ ਦੀ ਪਸੰਦ ਆ ਇਹ।
ਹਾਂਜੀ, ਬਿਲਕੁਲ ਜੀ ਬਿਲਕੁਲ,
ਸਾਰੀ ਕਾਰ ਦੇ ਵਿੱਚ ਇੱਕ ਪੈਂਚਰ ਤਾਂ ਬਾਹਰੋਂ ਲੱਗਿਆ ਹੋਊਗਾ, ਨਹੀਂ ਤੇ ਅੱਜ ਤੱਕ ਇਹਦੇ ਅਗਰ ਕੋਈ ਰਬੜ ਵੀ ਪਈ ਆ ਤਾਂ ਏਜੰਸੀ ਚੋਂ ਪਈ ਆ, ਸਾਰਾ ਕੁਝ ਏਜੰਸੀ ਚੋਂ ਆ।
ਸਾਰਾ ਕੁਝ ਏਜੰਸੀ ਚੋਂ ਹੋਇਆ ਹੋਇਆ। ਦੇਖੋ ਜੀ, ਤੁਸੀਂ 12 ਮਾਡਲ ਕਹਿੰਦਾ ਪਰ ਦੇਖਣ ਨੂੰ ਨਹੀਂ ਲੱਗਦੀ, ਮਿੱਟੀ ਜੀ ਜ਼ਰੂਰ ਲਿਬੜੀ ਰੋਡ ਤੇ ਕਰਕੇ ਲੱਗੀ ਹੋਈ ਆ।
ਨਹੀਂ, ਰੋਡ ਕਰਕੇ ਨਹੀਂ, ਮੇਰੇ ਕੋਲੇ ਚੱਲਦੀ ਆ ਇਹ, ਨਾ ਲਿਬੜੀ, ਮੈਂ ਆਪ ਚਲਾ ਰਿਹਾ ਇਹਨੂੰ।
ਹਾਂ, ਅੱਛਾ, ਚੱਲ ਰਹੀ ਆ, ਠੀਕ ਹੈ ਠੀਕ ਹੈ। ਪਰ ਇਹਦਾ ਖੜਾਵਾ ਗੱਡੀ ਦਾ 12 ਮਾਡਲ ਨਹੀਂ ਹੈਗਾ, 15 ਮਾਡਲ ਦੇ ਮੁਕਾਬਲੇ, ਹਨਾ ਜੀ?
ਨਹੀਂ, ਬਿਲਕੁਲ ਸੋਹਣੀ ਕਾਰ ਹੈ। ਔਰ ਇਹ ਕਾਰ ਦੇ ਵਿੱਚ ਖਾਸੀਅਤ ਇਹ ਆ ਵੀ ਸਿਰਫ ਔਰ ਸਿਰਫ 40,000 ਰੁਪਏ ਕਿਲੋਮੀਟਰ ਏਜੰਸੀ ਰਿਕਾਰਡ, ਔਰ ਜਿਹੜੇ ਦੇ ਟਾਇਰ ਨੇ ਉਹ ਵੀ ਨਾਲ ਦੇ ਨੇ ਜੀ।
ਅੱਛਾ ਜੀ,
ਹਾਂ ਬਿਲਕੁਲ ਵੀਰੇ, ਬਿਲਕੁਲ।
ਅੱਛਾ ਜੀ, ਜਮਾ ਨਾਲ ਦੇ ਜੀ। ਲਓ ਜੀ, ਨਿਗਾਹ ਮਾਰ ਲਓ ਗੱਡੀ ਤੇ, ਟਾਇਰ ਨਾਲ ਦੇ ਨੇ, ਪਰ ਚੱਲੇ ਕਿੰਨੇ ਕੋਈ ਨੇ ਉਹ ਆਪ ਦੱਸਦੇ ਨੇ, ਮੂੰਹੋਂ ਬੋਲਦੇ ਨੇ। ਦੋ ਖੜੀਆਂ ਨੇ ਇਕੱਠੀਆਂ।
ਐਕਸਯੂਵੀਆਂ ਦਾ ਜੋੜਾ ਖੜਿਆ ਜੀ, ਇਹ ਦੇ ਦਿਆਂਗੇ, ਕਬੱਡੀ ਵਾਲੇ ਮੁੰਡੇ ਲੈਂਦੇ ਨੇ, ਫੈਮਿਲੀ ਕਾਰ ਵੀ ਲੈ ਲੈਂਦੇ ਨੇ, ਫੈਮਿਲੀ ਦੇ ਵਿੱਚ ਇੱਕ ਤੋਂ ਜ਼ਿਆਦਾ ਮੈਂਬਰ ਨੇ।
ਹਾਂਜੀ ਬਿਲਕੁਲ, 7 ਸੀਟਰ ਆ ਜੀ।
ਸਵਿਫਟ ਦੇ ਮੁੱਲ ਦੇ ਵਿੱਚ ਤੁਹਾਨੂੰ ਲਗਜ਼ਰੀ ਫੀਲ ਦੀ ਔਰ ਆਫ ਰੋਡਿੰਗ ਚੱਲਣ ਵਾਲੀ ਕਾਰ ਹੈ ਜੀ ਇਹ।
ਹਾਂਜੀ ਹਾਂ, ਲੈ ਵੀ ਵੱਡੀ ਗੱਡੀ, ਰੇਟ ਛੋਟਾ, ਸਵਿਫਟ ਦਾ ਰੇਟ ਹੈ ਜੀ।
ਰੇਟ ਛੋਟਾ।
2014 7ਵੇਂ ਮਹੀਨੇ ਦੀ ਗੱਡੀ ਹੈ ਜੀ। ਹੂੰ,
ਅੱਜ ਤੁਸੀਂ VIP look ਦੇ ਵਿੱਚ ਦਿਖਣਾ ਚਾਹੁੰਦੇ ਹੋ, ਲੀਡਰਾਂ ਵਾਲੀ ਲੁੱਕ ਦੇ ਵਿੱਚ ਦਿਖਣਾ ਰਹਿਣਾ ਹੋ, ਚੰਗੀ ਪਰਸਨੈਲਿਟੀ ਚਾਹੁੰਦੇ ਹੋ, ਤਾਂ ਸਭ ਤੋਂ ਚੰਗੀ ਕਾਰ ਆ ਔਰ ਤੁਹਾਨੂੰ ਬਿਲਕੁਲ ਵਾਜਬ ਰੇਟਾਂ ਦੇ ਵਿੱਚ ਇਹ ਕਾਰ ਦੇ ਦਿਆਂਗੇ।
ਬਿਲਕੁਲ ਬਿਲਕੁਲ। ਹੂੰ,
ਸਭ ਤੋਂ ਖਾਸੀਅਤ ਇਹਦੇ ਵਿੱਚ ਇਹ ਰਹੂ ਵੀ ਇਹ ਕਾਰ ਜਿਹੜੀ ਆਪਣੇ ਕੋਲੇ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ ਔਰ ਸਿਰਫ ਔਰ ਸਿਰਫ 60,000 ਕਿਲੋਮੀਟਰ ਇਹ ਡਰਾਈਵ ਆ, ਫਸਟ ਓਨਰ ਦੀ ਕਾਰ ਆ ਜੀ।
ਹਾਂ, ਓਕੇ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, Longowaliagobindsingh ਪੇਜ ਤੇ ਸਵਾਗਤ ਹੈ। ਸੰਗਰੂਰ ਦੇ ਸਭ ਤੋਂ ਪੁਰਾਣੇ ਮੋਟਰ ਕਾਰ ਬਾਜ਼ਾਰ ਤੇ ਖੜੇ ਆ। ਬੇਸ਼ੱਕ ਇਹਨਾਂ ਨੇ ਥੋੜੀ ਜਿਹੀ ਲੋਕੇਸ਼ਨ ਚੇਂਜ ਕਰ ਲਈ, ਘੈਂਟ ਲੋਕੇਸ਼ਨ ਤੇ ਆ ਗਏ, ਕਿੰਗ ਮੋਟਰਜ਼ ਐਂਡ ਪ੍ਰਾਪਰਟੀ ਆ। ਆਪਣੇ ਨਾਲ ਮੌਜੂਦ ਨੇ ਸਰਦਾਰ ਸੁਖਵਿੰਦਰ ਸਿੰਘ ਜੀ ਰੰਧਾਵਾ, ਇਹ ਜਾਣਕਾਰੀ ਦੇਣਗੇ ਸਾਰੀਆਂ ਗੱਡੀਆਂ ਦੀ। ਗੱਡੀਆਂ ਨੇ ਸਿਰਾ, ਏ ਕਲਾਸ ਗੱਡੀਆਂ ਨੇ। ਨਿਗਾਹ ਮਾਰ ਲਓ ਬਾਈ, ਜਿਹੜੀਆਂ ਆਪਾਂ ਵੱਡੀਆਂ ਵੱਡੀਆਂ ਗੱਡੀਆਂ ਲੱਭਦੇ ਹੁੰਦੇ ਆ, ਉਹ ਗੱਡੀਆਂ ਇੱਥੇ ਮਿਲਣਗੀਆਂ, ਇੱਕ ਨੰਬਰ ਮਿਲਣਗੀਆਂ। ਬਾਕੀ ਭਰੋਸੇਮੰਦ ਬੰਦੇ ਹੈਗੇ ਨੇ, ਇਹ ਤੁਹਾਨੂੰ ਮੈਂ ਇਹ ਗੱਲ ਤੋਂ ਪਤਾ ਲੱਗਦਾ ਵੀ ਸਭ ਤੋਂ ਪੁਰਾਣੇ ਨੇ। ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ ਸੁਖਵਿੰਦਰ ਸਿੰਘ ਰੰਧਾਵਾ ਜੀ, ਠੀਕ ਹੋ?
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤੁਹਾਡਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਵੀ ਤੁਸੀਂ ਸਾਨੂੰ ਹਮੇਸ਼ਾ ਦਰਸ਼ਨ ਦਿੰਦੇ ਰਹੋਗੇ।
ਧੰਨਵਾਦ ਜੀ। ਬਾਬਾ ਤੁਹਾਡਾ ਕੰਮ ਖਿੱਚ ਕੇ ਰੱਖੇ, ਪੂਰਾ ਚੋਟੀ ਦਾ ਕੰਮ ਰੱਖੇ ਤੇ ਅਸੀਂ ਇੱਥੇ ਦਰਸ਼ਨ ਕਰਦੇ ਰਹੀਏ।
ਇੱਧਰ ਆ ਜਾਓ ਜੀ, ਫੋਰਚੂਨਰ ਹਰੇਕ ਮੈਂ ਕਹਿਣਾ ਘੈਂਟ ਬੰਦੇ ਦੀ ਪਸੰਦ ਹੈ। ਜਿਹੜਾ ਬੰਦਾ ਚਾਹੁੰਦਾਗਾ ਵੀ ਮੈਂ ਸੇਫ ਸਫ਼ਰ ਕਰਾਂ, ਉਹਨਾਂ ਦੀ ਪਹਿਲੀ ਪਸੰਦ ਹੁੰਦੀ ਹੈ ਨਾ ਜੀ?
ਬਾਈ ਜੀ, ਪਹਿਲੀ ਪਸੰਦ ਆ ਤੇ ਪਹਿਲੀ ਇਹ ਕਾਰ ਆ ਔਰ ਸਭ ਤੋਂ ਵਧੀਆ ਕਾਰ ਆ।
ਜੀ।
ਅੱਜ ਤੁਸੀਂ VIP look ਦੇ ਵਿੱਚ ਦਿਖਣਾ ਚਾਹੁੰਦੇ ਹੋ, ਲੀਡਰਾਂ ਵਾਲੀ ਲੁੱਕ ਦੇ ਵਿੱਚ ਦਿਖਣਾ ਚਾਹੁੰਦੇ ਹੋ, ਚੰਗੀ ਪਰਸਨੈਲਿਟੀ ਚਾਹੁੰਦੇ ਹੋ, ਤਾਂ ਸਭ ਤੋਂ ਚੰਗੀ ਕਾਰ ਆ ਔਰ ਤੁਹਾਨੂੰ ਬਿਲਕੁਲ ਵਾਜਬ ਰੇਟਾਂ ਦੇ ਵਿੱਚ ਇਹ ਕਾਰ ਦੇ ਦਿਆਂਗੇ।
ਹਾਂਜੀ,
First owner car, Delhi number, 2014 model.
ਠੀਕ ਹੈ ਜੀ।
ਔਰ ਤੁਹਾਨੂੰ ਇਹ ਕਾਰ ਦੇ ਦਾਂਗੇ ਸਿਰਫ ਔਰ ਸਿਰਫ 11,50,000 ਰੁਪਏ ਦੇ ਵਿੱਚ NOC ਦੇ ਨਾਲ।
NOC ਦੇ ਨਾਲ ਬਹੁਤ ਵਧੀਆ ਘੈਂਟ ਰੇਟ ਆ ਜੀ। ਫੇਰ ਆ ਗਈ ਜੀ ਬਰੀਜਾ, ਇਹਨੂੰ ਵੀ ਬਹੁਤ ਪਸੰਦ ਕਰਦੇ ਨੇ ਸੁਜ਼ੂਕੀ ਦੀ ਗੱਡੀ ਨੂੰ ਜੀ।
ਬਰੀਜਾ ਦੇਖੋ ਜੀ, ਸਪੇਸ ਵੀ ਘੱਟ ਲੈਂਦੀ ਆ ਤੇ ਚੱਲਦੀ ਵੀ ਸੋਹਣੀ ਆ। ਔਰ ਸਭ ਤੋਂ ਖਾਸੀਅਤ ਇਹਦੇ ਵਿੱਚ ਇਹ ਰਹੂ ਵੀ ਇਹ ਕਾਰ ਜਿਹੜੀ ਆਪਣੇ ਕੋਲੇ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ ਔਰ ਸਿਰਫ ਔਰ ਸਿਰਫ 60,000 ਕਿਲੋਮੀਟਰ ਇਹ ਡਰਾਈਵ ਆ।
ਬਿਲਕੁਲ ਜੀ। ਹਾਂ, ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ,
ਫਸਟ ਓਨਰ ਦੀ ਕਾਰ ਆ ਜੀ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਸੀਟ ਕਵਰ ਆ ਔਰ ਬੰਪਰ ਟੂ ਬੰਪਰ ਜਿਹੜੀ ਕਾਰ ਆ ਬਿਲਕੁਲ ਓਰੀਜਨਲ ਵਰਗੀ ਕਾਰ ਆ।
ਹਾਂ, ਓਕੇ ਜੀ।
ਇਹ ਓਰੀਜਨਲ ਹੀ ਕਾਰ ਆ, ਓਰੀਜਨਲ ਵਰਗੀ ਨਹੀਂ ਆ, ਓਰੀਜਨਲ ਕਾਰ ਹੈ।
ਬਿਲਕੁਲ ਜੀ। ਬਾਕੀ ਗੱਡੀ ਦਾ ਖੜਾਵਾ ਦੱਸਦਾ ਵੀ ਕਿੰਨੀ ਘੈਂਟ ਗੱਡੀ ਆ ਤੇ ਚਲਾਵਾ ਕਿੰਨਾ ਵਧੀਆ ਹੋਊਗਾ, ਹਨਾ ਜੀ?
ਬਿਲਕੁਲ ਜੀ ਬਿਲਕੁਲ।
ਤੇ ਰੇਟ ਰੂਟ ਕੀ ਹੈ ਜੀ ਇਹਦਾ?
ਰੇਟ ਜੀ ਇਹਦਾ ਸਿਰਫ ਔਰ ਸਿਰਫ ਅੱਜ ਦੇ ਦਾਂਗੇ ਤੁਹਾਨੂੰ 7 ਲੱਖ ਰੁਪਏ।
7 ਲੱਖ ਦੇ ਵਿੱਚ। ਇੱਧਰ ਆ ਗਈ ਜੀ ਪੰਜਾਬੀਆਂ ਦੀ ਪਹਿਲੀ ਪਸੰਦ ਕਹਿ ਸਕਦੇ ਆ Scorpio, ਤਿੰਨ ਚਾਰ ਖੜੀਆਂ ਨੇ ਵੀਰੋ, ਵੀਡੀਓ ਨਾਲ ਜੁੜੇ ਰਹੋ, ਜਿੰਨੀਆਂ ਚਾਹੋਗੇ ਹੋਰ ਵੀ ਨੇ, ਇਹ ਤੋਂ ਬਿਨਾਂ ਵੀ ਫੋਨ ਤੇ ਤੁਹਾਨੂੰ।
ਆ ਰਹੀਆਂ ਨੇ ਜੀ, ਮੱਖਣ ਗਿਆ ਹੋਇਆ, ਦੋ ਹੋਰ ਆ ਰਹੀਆਂ ਨੇ ਦਿੱਲੀੋਂ ਸਕਾਰਪੀਓ, ਦੋ ਹੋਰ ਚੱਲੀਆਂ ਹੋਈਆਂ ਨੇ।
ਠੀਕ, ਅੱਛਾ ਜੀ, ਲਓ ਜੀ,
Scorpio ਦਾ ਮੇਲਾ ਲਾ ਦਾਂਗੇ ਤੁਹਾਡੇ ਕੋਲ।
ਠੀਕ ਹੈ ਜੀ। ਪਹਿਲਾਂ ਇਹਦੀ ਜਾਣਕਾਰੀ ਦਿਓ ਜੀ Scorpio।
Scorpio ਜੀ ਇਹ ਫਸਟ ਓਨਰ ਕਾਰ ਹੈ ਜੀ ਔਰ ਸਾਰੀ ਕਾਰ ਇਹ ਓਰੀਜਨਲ ਆ, ਸੀਸੇ ਵੀ ਇਹਦੇ ਨਾਲ ਦੇ ਨੇ, ਇੱਕ ਵੀ ਕੋਈ ਇਹਦਾ ਪੀਸ ਐਵੇਂ ਨਹੀਂ ਆ ਜੋ ਪੇਂਟ ਹੋਵੇ, ਸਾਰੀ ਓਰੀਜਨਲ ਕਾਰ ਆ ਜੀ ਇਹ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਟਾਇਰਾਂ ਤੇ ਵੀ ਮੈਂ ਵੀਰ ਨੂੰ ਆਖੂੰਗਾ ਨਿਗਾਹ ਮਰਵਾ ਦਿਓ, ਬਿਲਕੁਲ ਪੂਰੇ ਘੈਂਟ ਦੇ।
ਟਾਇਰ ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਨੇ ਬਾਈ ਇਹਦੀ।
ਰੇਟ ਕੀ ਹੈ ਜੀ ਇਹਦਾ?
ਰੇਟ ਇਹਦਾ ਤੁਹਾਨੂੰ ਦੇ ਦਾਂਗੇ ਜੀ ਸਿਰਫ ਔਰ ਸਿਰਫ 10,70,000 ਰੁਪਏ NOC ਦੇ ਨਾਲ।
ਠੀਕ ਹੈ ਜੀ। ਇੱਧਰ ਇੱਕ ਰੂਸੀ ਜੀ ਖੜੀ ਹੈ ਜੀ, ਪਰਾਂ ਮੂੰਹ ਕਰੀ।
ਇਹਦੇ ਬਾਰੇ ਜਾਣਕਾਰੀ ਲੈਣ ਵਾਸਤੇ ਤੁਹਾਨੂੰ ਕਾਲ ਕਰਨਾ ਪਊਗਾ, ਇਹ ਸਰਪ੍ਰਾਈਜ਼ ਰੱਖਣਾ ਵਿੱਚ ਇੱਕ।
ਓਕੇ ਜੀ, ਤੋਹਫਾ ਸਰਪ੍ਰਾਈਜ਼।
ਅਗਰ ਤੁਸੀਂ ਇਹ ਤੋਹਫਾ ਲੈਣਾ ਤਾਂ ਤੁਹਾਨੂੰ ਕਾਲ ਕਰਕੇ ਪਤਾ ਕਰਨਾ ਪਊਗਾ।
ਹਾਂ, ਨਿਗਾਹ ਮਾਰ ਲਓ ਮਿੱਤਰੋ, ਬਾਕੀ ਜਾਣਕਾਰੀ ਫੋਨ ਤੇ ਲੈ ਲਿਓ। ਇੱਧਰ Scorpio ਆ ਗਈਆਂ ਜੀ ਤਿੰਨ ਲਗਾਤਾਰ ਜੀ।
ਹਾਂਜੀ ਹਾਂ, Scorpio ਅੱਜ ਆਪਣੇ ਕੋਲੇ ਆਹ ਪਹੁੰਚੀ ਆ ਹਲੇ ਕਾਰ।
ਹਾਂਜੀ,
ਔਰ ਇਹ ਕਾਰ ਦੇ ਵਿੱਚ ਖਾਸੀਅਤ ਇਹ ਆ ਵੀ ਸਿਰਫ ਔਰ ਸਿਰਫ 40,000 ਰੁਪਏ ਕਿਲੋਮੀਟਰ ਏਜੰਸੀ ਰਿਕਾਰਡ ਔਰ ਜਿਹੜੇ ਦੇ ਟਾਇਰ ਨੇ ਉਹ ਵੀ ਨਾਲ ਦੇ ਨੇ ਜੀ।
ਅੱਛਾ ਜੀ, ਅੱਛਾ ਜੀ, ਜਮਾ ਨਾਲ ਦੇ ਜੀ।
ਹਾਂ ਬਿਲਕੁਲ ਵੀਰੇ ਬਿਲਕੁਲ।
ਲਓ ਜੀ, ਨਿਗਾਹ ਮਾਰ ਲਓ ਗੱਡੀ ਤੇ, ਟਾਇਰ ਨਾਲ ਦੇ ਨੇ, ਪਰ ਚੱਲੇ ਕਿੰਨੇ ਕੋਈ ਨੇ ਉਹ ਆਪ ਦੱਸਦੇ ਨੇ, ਮੂੰਹੋਂ ਬੋਲਦੇ ਨੇ। ਤੇ ਸਰ ਇਹਦਾ ਮਾਡਲ ਤੇ ਰੇਟ ਆ?
ਇਹ ਮਾਡਲ ਆ ਜੀ 2017 ਮਾਡਲ ਔਰ ਇਹ ਕਾਰ ਤੁਹਾਨੂੰ ਦੇ ਦਿਆਂਗੇ 10,50,000 ਰੁਪਏ ਦੀ।
ਠੀਕ ਹੈ ਜੀ, 17 ਵੀ 10ਵੇਂ ਮਹੀਨੇ ਦੀ ਆ, ਹਨਾ ਜੀ?
ਹਾਂ, 10ਵੇਂ ਮਹੀਨੇ ਦੀ ਜੀ, 18 ਜੀ ਹੋ 18 ਹੋ।
ਲਓ ਜੀ, 18 ਹੀ ਹੋ ਗਈ ਲਗਭਗ, 7.75 ਹੋ ਗਈ। ਅਗਲੀ ਜੀ PB 13 19 19।
PB 13 ਇੱਕ ਨੰਬਰ ਲਵਾ ਕੇ ਰੱਖਿਆ ਜੀ, ਕਈ ਵਾਰੀ ਹਰੇਕ ਬੰਦਾ ਕਹਿੰਦਾ ਨੰਬਰ ਕਨਵਰਟ ਕਰਾਉਣ ਚ ਉਹਨੂੰ ਟਾਈਮ ਲੱਗ ਜਾਂਦਾ, ਇਸ ਕਰਕੇ ਇੱਕ ਚਲੋ ਪੰਜਾਬ ਨੰਬਰ ਦੀ ਰੱਖੀ ਹੋਈ ਆ।
ਬਿਲਕੁਲ ਜੀ, ਹਾਂਜੀ ਹਾਂ,
ਇਹ ਸੈਕੰਡ ਓਨਰ ਕਾਰ ਆ ਜੀ, 14 ਮਾਡਲ, ਲਾਏ ਗੱਡੀ ਨੂੰ ਬਹੁਤ ਸੋਹਣੇ ਲੱਗੇ ਹੋਏ ਨੇ, ਟਾਇਰ ਬਿਲਕੁਲ ਤੁਹਾਡੇ ਸਾਹਮਣੇ ਨੇ, ਸਪੈਸ਼ਲ ਲਾਏ ਲੱਗੇ ਹੋਏ ਨੇ, ਸ਼ੌਕੀਨ ਮੁੰਡੇ ਜਿਹੜੇ ਅੱਜ ਕੱਲ੍ਹ ਚਲਾਉਂਦੇ ਨੇ।
ਠੀਕ ਹੈ ਜੀ, ਸਪੈਸ਼ਲ ਅਲਾਏ ਲੱਗੇ ਹੋਏ ਨੇ ਜੀ। ਹਾਂ ਜੀ, ਹਾਂ, ਬਿਲਕੁਲ ਬਿਲਕੁਲ, ਇਹ ਗੱਡੀ ਰੱਖਦੇ ਹੀ ਸ਼ੌਕੀਨ ਮੁੰਡੇ ਨੇ ਜੀ।
ਬਿਲਕੁਲ। ਔਰ ਇਹ ਕਾਰ ਤੁਹਾਨੂੰ ਸਿਰਫ ਔਰ ਸਿਰਫ ਦੇ ਦਿਆਂਗੇ 7,25,000 ਰੁਪਏ ਦੇ ਵਿੱਚ।
ਲਓ ਜੀ, 7 ਲੱਖ 25 ਦੇ ਵਿੱਚ ਆਹ ਪੂਰੀ ਘੈਂਟ ਨੰਬਰ ਵੀ ਵੈਸੇ ਵੀ 19 19 ਆ ਜੀ।
ਪੰਜਾਬ ਨੰਬਰ ਕਾਰ ਆ ਜੀ, ਪੰਜਾਬ ਨੰਬਰ ਕਾਰ 7 ਲੱਖ ਬਸ ਜੀ। ਬਿਲਕੁਲ।
ਹਾਂ ਜੀ, ਇੱਧਰ ਫਿਰ ਆ ਗਈ ਜੀ ਬਲੈਕ Scorpio, ਬਹੁਤ ਜ਼ਿਆਦਾ ਡਿਮਾਂਡੇਬਲ ਜੀ।
ਜਿੰਮ ਵਾਲੇ ਮੁੰਡਿਆਂ ਦੇ ਪਸੰਦ ਹੈ ਜੀ ਇਹ।
ਅੱਛਾ ਜੀ।
ਜਿਹੜੇ ਤੜਕੇ ਆਥਣੇ ਮੱਥਾ ਮਾਰਦੇ ਨੇ ਲੋਹੇ ਨਾਲ, ਉਹ ਕਾਲੀ ਸਕਾਰਪੀਓ ਨੂੰ ਵੀ ਪਸੰਦ ਕਰਦੇ ਨੇ।
ਬਿਲਕੁਲ ਬਿਲਕੁਲ, ਵੈਸੇ ਵੀ ਪੰਜਾਬੀ ਤਾਂ ਕਾਲੀ ਸਕਾਰਪੀਓ ਨੂੰ ਐ ਚਾਹ ਕੇ ਲੈਂਦੇ ਨੇ ਵੀ ਹਾਂ ਬਾਈ ਗੱਡੀ ਆ ਗਈ।
ਪਹਿਲੇ ਨਾਮ ਦੀ ਕਾਰ ਆ ਜੀ, ਏਜੰਸੀ ਰਿਕਾਰਡ 1,38,000 ਚੱਲੀ ਹੋਈ ਆ।
ਠੀਕ ਹੈ ਜੀ।
ਔਰ ਕੰਡੀਸ਼ਨ ਤੁਹਾਨੂੰ ਬਿਲਕੁਲ ਸਾਹਮਣੇ ਦਿਖ ਰਹੀ ਆ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਕਾਰ ਹੈ ਜੀ।
ਬਿਲਕੁਲ ਜੀ ਬਿਲਕੁਲ।
ਕਾਲਾ ਰੰਗ।
ਜਿਵੇਂ ਮੈਂ ਕਿਹਾ ਵੀ ਪੰਜਾਬੀ ਚਾਹ ਕੇ ਲੈਂਦੇ ਨੇ ਬਾਈ, ਸੋਹਣੀ ਵੀ ਬਾਹਲੀ ਲੱਗਦੀ
ਲੱਗਦੀ ਆ ਬਾਈ, ਲੱਗਦੀ ਆ, ਇਹ ਕਾਰ ਹੀ ਸੋਹਣੀ ਲੱਗਦੀ ਆ।
ਮਾਡਲ ਦੱਸਤਾ ਤੁਸੀਂ, ਰੇਟ?
ਮਾਡਲ, ਹਾਂਜੀ ਹਾਂ, ਮਾਡਲ 17, ਇਹ ਕਾਰ ਤੁਹਾਨੂੰ ਦੇ ਦਾਂਗੇ 11 ਲੱਖ ਤੇ 50,000 ਰੁਪਏ ਦੇ ਵਿੱਚ NOC ਨਾਲ।
ਲਓ ਜੀ, 11 ਲੱਖ 50 ਦੇ ਵਿੱਚ। ਇੱਧਰ ਖੜੀ ਆ ਜੀ XUV, ਦੋ ਖੜੀਆਂ ਨੇ ਇਕੱਠੀਆਂ।
XUVਆਂ ਦਾ ਜੋੜਾ ਖੜਿਆ ਜੀ, ਇਹ ਦੇ ਦਿਆਂਗੇ, ਕਬੱਡੀ ਵਾਲੇ ਮੁੰਡੇ ਲੈਂਦੇ ਨੇ, ਫੈਮਿਲੀ ਕਾਰ ਵੀ ਲੈ ਲੈਂਦੇ ਨੇ।
ਬਿਲਕੁਲ।
ਫੈਮਿਲੀ ਦੇ ਵਿੱਚ ਇੱਕ ਤੋਂ ਜ਼ਿਆਦਾ ਮੈਂਬਰ ਨੇ, ਸਵਿਫਟ ਦੇ ਮੁੱਲ ਦੇ ਵਿੱਚ ਤੁਹਾਨੂੰ ਲਗਜ਼ਰੀ ਫੀਲ ਦੀ ਔਰ ਆਫ ਰੋਡਿੰਗ ਚੱਲਣ ਵਾਲੀ ਕਾਰ ਹੈ ਜੀ ਇਹ।
ਲੈ ਵੀ ਵੱਡੀ ਗੱਡੀ, ਰੇਟ ਛੋਟਾ, ਸਵਿਫਟ ਦਾ ਰੇਟ ਹੈ ਜੀ। 2014, 7ਵੇਂ ਮਹੀਨੇ ਦੀ ਗੱਡੀ ਹੈ ਜੀ।
ਬਿਲਕੁਲ।
ਰੇਟ ਕੀ ਆ ਜੀ?
ਰੇਟ ਔਰ ਇਹ ਕਾਰ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ 4 ਲੱਖ ਰੁਪਏ ਦੇ ਵਿੱਚ।
ਲੈ ਵੀ ਮਿੱਤਰੋ, 4 ਲੱਖ ਦੇ ਵਿੱਚ ਐਡੀ ਵੱਡੀ ਗੱਡੀ। ਫਿਰ ਅਗਲੀ ਬਲੈਕ ਜੀ।
ਅਗਲੀ ਗੱਡੀ ਬਲੈਕ ਜੀ, ਇਹ ਓਰੀਜਨਲ ਨੰਬਰ ਦੀ ਕਾਰ ਹੈ ਜੀ। ਸੰਗਰੂਰ ਦੀ, ਫਸਟ ਓਨਰ।
8001।
8001।
ਠੀਕ ਹੈ ਜੀ, ਬਲੈਕ ਕਲਰ।
Black colour.
ਇਹ ਵੀ ਡਿਮਾਂਡੇਬਲ ਕਲਰ ਆ ਜੀ।
ਬਿਲਕੁਲ ਡਿਮਾਂਡੇਬਲ ਕਲਰ ਆ। ਪਸੰਦ ਆ ਪਰਿਵਾਰਾਂ ਦੀ, ਨਵੇਂ ਮੁੰਡਿਆਂ ਦੀ ਪਸੰਦ ਆ ਇਹ।
ਬਿਲਕੁਲ ਜੀ ਬਿਲਕੁਲ। ਮਾਡਲ ਤੇ ਰੇਟ ਥੋੜਾ ਜਿਹਾ ਦੱਸ ਦਿਓ ਜੀ।
ਇਹ ਮਾਡਲ ਹੈ ਜੀ 2014। ਟਾਇਰ ਬਿਲਕੁਲ ਨਵੇਂ ਨੇ ਕਾਰ ਦੇ, ਕੰਡੀਸ਼ਨ ਨਵੀਂ ਆ, ਸਾਰੇ ਫੰਕਸ਼ਨ ਗੱਡੀ ਦੇ ਓਕੇ ਆ।
ਓਕੇ ਜੀ।
ਇਹ ਕਾਰ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ 5 ਲੱਖ ਤੇ 35,000 ਰੁਪਏ ਦੇ ਵਿੱਚ।
ਲੈ ਵੀ 5 ਲੱਖ 35 ਚ ਇਹੋ ਜਿਹੀ ਗੱਡੀ ਨਹੀਂ ਮਿਲਣੀ। ਹੁਣ ਜਿਹੜੀ ਕਾਰ ਤੋਂ ਵੀਡੀਓ ਸ਼ੁਰੂ ਕੀਤੀ ਸੀ, ਉੱਥੇ ਕਰ ਲਈਏ ਸਮਾਪਤੀ ਜੀ।
ਲਓ ਦੁਬਾਰਾ ਇੱਕ ਫੋਰਚੂਨਰ ਹੋਰ ਲੈ ਲੈਣਾ ਹਾਂਜੀ, ਇੱਧਰ ਦੀ ਆ ਜਾਓ ਜੀ।
ਤੇ ਆ ਜਾਈਏ, ਹਨਾ ਜੀ? ਮਿੱਤਰੋ, ਨਿਗਾਹ ਮਾਰ ਲਓ, ਸੜਕ ਤੇ ਸਪੈਸ਼ਲ ਖੜੀ ਆ, ਰੋਹਬ ਪਈ ਦੇਖੋ ਗੱਡੀ ਦਾ ਪੈਂਦਾ ਵੀ ਗੱਡੀ ਆ ਸਿਰਾ। ਹਾਂਜੀ, 0002 ਨੰਬਰ ਵੀ VIP
Punjab ਦਾ। VIP ਆ, ਪਰ ਇਹ ਕਾਰ ਦੀ ਇੱਕ ਹੋਰ ਆ ਬਾਈ ਜੀ ਗੱਲ।
ਹਾਂਜੀ।
ਕਾਰ ਇਹ ਹੈਗੀ ਆ 12 ਮਾਡਲ, ਫਸਟ ਓਨਰ।
ਅੱਛਾ ਜੀ।
ਸਾਰੀ ਕਾਰ ਦੇ ਵਿੱਚ ਇੱਕ ਪੈਂਚਰ ਤਾਂ ਬਾਹਰੋਂ ਲੱਗਿਆ ਹੋਊਗਾ, ਨਹੀਂ ਤੇ ਅੱਜ ਤੱਕ ਇਹਦੇ ਅਗਰ ਕੋਈ ਰਬੜ ਵੀ ਪਈ ਆ ਤਾਂ ਏਜੰਸੀ ਚੋਂ ਪਈ ਆ।
ਸਾਰਾ ਕੁਝ ਏਜੰਸੀ ਚੋਂ।
ਸਾਰਾ ਕੁਝ ਏਜੰਸੀ ਚੋਂ ਆ।
ਦੇਖੋ ਜੀ, ਤੁਸੀਂ 12 ਮਾਡਲ ਕਹਿਤਾ, ਪਰ ਦੇਖਣ ਨੂੰ ਨਹੀਂ ਲੱਗਦੀ, ਮਿੱਟੀ ਜਿਹੀ ਜ਼ਰੂਰ ਲਿਬੜੀ ਰੋਡ ਤੇ ਕਰਕੇ ਲੱਗੀ ਹੋਈ।
ਨਹੀਂ, ਰੋਡ ਕਰਕੇ ਨਹੀਂ, ਮੇਰੇ ਕੋਲੇ ਚੱਲਦੀ ਆ ਇਹ।
ਚੱਲ ਰਹੀ ਆ, ਠੀਕ ਹੈ।
ਮੈਂ ਆਪ ਚਲਾ ਰਿਹਾ।
ਪਰ ਇਹਦਾ ਖੜਾਵਾ ਗੱਡੀ ਦਾ 12 ਮਾਡਲ ਨਹੀਂ ਹੈਗਾ, 15 ਮਾਡਲ ਦੇ ਮੁਕਾਬਲੇ।
ਸੋਹਣੀ ਕਾਰ ਹੈ। ਤੇ ਇਹ ਕਾਰ ਅਸੀਂ ਪੰਜਾਬ ਨੰਬਰ ਲਗਵਾ ਕੇ ਦੇ ਦਿਆਂਗੇ ਜਿੱਥੇ ਦਾ ਕੋਈ ਆਖੂ।
ਠੀਕ ਹੈ ਜੀ।
ਔਰ ਇਹ ਕਾਰ ਸਿਰਫ ਔਰ ਸਿਰਫ ਦੇ ਦਿਆਂਗੇ ਤੁਹਾਨੂੰ 8 ਲੱਖ ਤੇ 40,000 ਰੁਪਏ ਦੇ ਵਿੱਚ।
8 ਲੱਖ ਤੇ 40,000 ਦੀ ਜੀ।
8 ਲੱਖ 40,000 ਰੁਪਏ ਦੇ।
ਲੈ ਵੀ ਮਿੱਤਰੋ, ਗੱਡੀ ਦੀ ਨਿਗਾਹ ਮਾਰ ਲਓ, ਗੱਡੀ ਆ A class.
ਇੱਕ ਬਾਕੀ ਜਿਹੜਾ ਸਾਰਿਆਂ ਨੂੰ ਮੈਂ ਬੇਨਤੀ ਕਰਨਾ ਦੇਖਣ ਵਾਲੇ ਮੇਰੇ ਵੀਰਾਂ ਨੂੰ ਵੀ ਇੱਕ ਵਾਰ ਤੁਸੀਂ ਕਿੰਗ ਮੋਟਰ ਸੰਗਰੂਰ ਤੇ ਆ ਕੇ ਵਿਜ਼ਿਟ ਜ਼ਰੂਰ ਕਰੋ। ਆਪਾਂ ਇਧਰੋਂ ਦਿਖਾ ਦਈਏ, ਆਪਣਾ ਉੱਪਰ ਮੇਨ ਰੋਡ ਦੇ ਉੱਪਰ ਆ, ਪਟਿਆਲਾ ਰੋਡ ਦੇ ਉੱਪਰ ਕਿੰਗ ਮੋਟਰ ਐਂਡ ਪ੍ਰਾਪਰਟੀ ਦਾ।
ਬਿਲਕੁਲ ਜੀ।
ਜੇ ਕੋਈ ਪਟਿਆਲੇ ਆਉਂਦਾ, ਇੱਧਰੋਂ ਆਉਂਦਾ, ਸਾਡੇ ਕੋਲੇ ਚਾਹ ਜ਼ਰੂਰ ਪੀ ਕੇ ਜਾਓ।
ਬਿਲਕੁਲ ਜੀ।
ਔਰ ਸਾਰੀਆਂ ਗੱਡੀਆਂ ਦੇ ਵਿੱਚ ਕੋਈ ਵੀ ਦਿੱਕਤ ਆ ਜਾਂਦੀ ਆ ਬਾਈ ਜੀ, 5 ਜਾਂ 7 ਦਿਨ ਦੇ ਵਿੱਚ ਸਾਡੀ ਜ਼ਿੰਮੇਵਾਰੀ ਆ।
ਹਾਂਜੀ, ਅੱਛਾ ਜੀ।
ਇਹ ਨਹੀਂ ਆਖਾਂਗੇ ਵੀ ਵੇਚ ਕੇ ਪੇਮੈਂਟ ਵਾਪਸ ਹੋਊ, ਅਸੀਂ ਵਾਪਸ ਕਰਾਂਗੇ।
ਅੱਛਾ ਜੀ।
ਅਗਰ ਕੋਈ ਸਾਡੀ ਦੱਸੀ ਹੋਈ ਚੀਜ਼ ਦੇ ਵਿੱਚ ਫਰਕ ਨਿਕਲ ਆਉਂਦਾ।
ਠੀਕ ਹੈ ਜੀ।
ਔਰ ਮਾਣ ਤਾਣ ਸਾਰੀਆਂ ਗੱਡੀਆਂ 'ਚ ਹੋਊਗਾ ਜਿੰਨੇ ਰੇਟ ਦੱਸੇ ਨੇ।
ਠੀਕ ਹੈ ਜੀ।
ਇੱਕ ਆਹ ਘੋੜਾ ਗਿਆ ਹੋਇਆ ਸੀ, ਇਹ ਰਹਿ ਗਿਆ, ਇਹਨੂੰ ਵੀ ਸਰਪ੍ਰਾਈਜ਼ ਪਾ ਦਿਓ। ਆਟੋ।
ਬਿਲਕੁਲ। ਆਟੋ ਆ ਜੀ ਇਹ?
ਆਟੋ ਦਾ ਕੋਈ ਸ਼ੌਕੀਨ ਆ।
ਬਿਲਕੁਲ ਜੀ, ਬਿਲਕੁਲ। ਇਹਦਾ ਗੱਡੀਆਂ ਹੀ ਬਾਹਲੀਆਂ ਘੈਂਟ ਨੇ, ਮੇਰੇ ਕੋਲੇ ਖੁਦ ਰੱਖੀ ਹੈ ਜੀ ਵੈਂਟੋ। ਤੇ ਮੈਨੂੰ ਬਹੁਤ ਪਸੰਦ ਹੈ, ਇੱਕ ਤਾਂ ਐਵਰੇਜ ਪੱਖੋਂ, ਇੱਕ ਸੇਫਟੀ ਬਹੁਤ ਬੈਸਟ ਗੱਡੀਆਂ ਨੇ।
ਸੇਫਟੀ ਪੱਖੋਂ
ਇੰਜਨ ਗੇਅਰ ਤਾਂ ਹੁੰਦਾ ਹੀ ਕੱਖ ਨਹੀਂ ਇਹਨਾਂ ਨੂੰ।
ਬਾਕੀ ਆਏ ਹੋ ਤੁਸੀਂ, ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ ਜੀ।
ਬਾਕੀ ਬੇਨਤੀ ਕਰਦੇ ਹਾਂ ਅਸੀਂ ਸਾਰੇ ਸਾਡੇ ਤਾਂ ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ ਵੀ ਸਾਡੀ ਵੀਡੀਓ ਨੂੰ ਸ਼ੇਅਰ ਕਰੋ।
ਬਿਲਕੁਲ ਜੀ।
ਔਰ ਸਾਡੇ ਕੋਲੇ ਜ਼ਰੂਰ ਇੱਕ ਵਾਰੀ ਸਾਨੂੰ ਮੌਕਾ ਦਿਓ।
ਹਾਂਜੀ ਹਾਂ।
ਇਸ ਤੋਂ ਇਲਾਵਾ ਅਗਰ ਤੁਹਾਡੀ ਕਿਸੇ ਕਾਰ ਦੀ ਡਿਮਾਂਡ ਆ ਤੇ ਨੰਬਰ ਮੱਖਣ ਸਿੰਘ ਪੁਣੀਆ, ਛੋਟਾ ਵੀਰ ਮੇਰਾ, ਉਹਦਾ ਲਿਖਿਆ ਹੋਇਆ ਉਹਦੇ ਤੇ ਤੁਸੀਂ ਕਾਲ ਕਰਕੇ ਕਿਸੇ ਵੀ ਕਾਰ ਦੇ ਅਗਰ ਸਾਡੇ ਕੋਲੇ ਅਵੇਲੇਬਲ ਨਹੀਂ ਹੋਊਗੀ ਤਾਂ ਤੁਹਾਨੂੰ ਅਸੀਂ ਕਰਵਾ ਕੇ ਦੇਵਾਂਗੇ।
ਜੀ। ਲੈ ਵੀ ਲਿਸਟ ਦੇ ਵਿੱਚ ਕਹਿ ਸਕਦੇ ਆ ਵੀ ਕਾਫੀ ਗੱਡੀਆਂ ਨੇ, ਤੁਹਾਨੂੰ ਹੋਰ ਵੀ ਜਾਣਕਾਰੀ ਮਿਲ ਸਕਦੀ ਆ। ਘਰਾਂ ਦੇ ਵਿੱਚ ਖੜੀਆਂ ਗੱਡੀਆਂ ਵੀ ਇਹਨਾਂ ਕੋਲੇ ਧਿਆਨ ਚ ਨੇਗੀਆਂ, ਉਹ ਵੀ ਤੁਹਾਨੂੰ ਜੇ ਤੁਸੀਂ ਕੋਈ ਲੈਣੀ ਆ ਇੱਕ ਵਾਰੀ ਸੰਪਰਕ ਕਰ ਲਓ। ਸੰਗਰੂਰ ਜਦੋਂ ਆਪਾਂ ਪਟਿਆਲੇ ਵਾਲੇ ਪਾਸੇ ਆਉਣੇ ਹੋ, ਸੰਗਰੂਰ ਐਂਟਰੀ ਵਾਲਾ ਜਿਹੜਾ ਪੁਲ ਆ ਉਹ ਤੋਂ ਥੋੜਾ ਜਿਹਾ ਜਸਟ ਪਹਿਲਾਂ ਹੀ ਆ। ਸੋ ਇੱਥੇ ਰੁਕ ਕੇ ਤੁਸੀਂ ਗੱਡੀਆਂ ਦੇਖ ਵੀ ਸਕਦੇ ਹੋ। ਧੰਨਵਾਦ ਜੀ ਜਿਹੜਾ ਇੰਨਾ ਪਿਆਰ ਦਿੰਦੇ ਹੋ। ਧੰਨਵਾਦ ਰੰਧਾਵਾ ਸਾਹਿਬ, ਸਮਾਂ ਦਿੱਤਾ ਕੀਮਤੀ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।